ਹੁਣ Amritsar ਤੋਂ ਸਾਹਮਣੇ ਆਈ ਹੈ, ਜਿੱਥੇ ਮਜੀਠਾ ਰੋਡ ਤੇ ਫਾਇਰਿੰਗ ਹੋਈ ਹੈ। ਸੋ ਦੱਸਦੇ ਕਿ ਸਾਬਕਾ ਫੌਜੀ ਦੇ ਵੱਲੋਂ ਘਰੇਲੂ ਵਿਵਾਦ ਦੇ ਚੱਲਦਿਆਂ ਆਪਣੀ ਪਤਨੀ ਤੇ ਪੁੱਤਰ ਨੂੰ ਗੋਲੀ ਮਾਰੀ ਗਈ ਹੈ। ਸੋ ਫਾਇਰਿੰਗ ਦੇ ਵਿੱਚ ਪੁੱਤਰ ਦੀ ਮੌਤ ਹੋ ਗਈ ਹੈ। ਦੱਸਦੇ ਕਿ ਸਦਰ ਥਾਣੇ ਦੇ ਬਾਹਰ ਦਿਨ ਦਹਾੜੇ ਗੋਲੀ ਚੱਲੀ ਹੈ। ਉੱਥੇ Police ਦੇ ਵੱਲੋਂ ਇਹ ਕਿਹਾ ਗਿਆ ਕਿ 2 ਤੋਂ 3 ਰਾਊਂਡ ਫਾਇਰਿੰਗ ਕੀਤੀ ਗਈ ਹੈ। ਸੋ ਵੱਡੀ ਖਬਰ ਇਹ ਸਾਹਮਣੇ ਆਈ ਹੈ Amritsar ਤੋਂ, ਜਿੱਥੇ ਸਾਬਕਾ ਫੌਜੀ ਦੇ ਵੱਲੋਂ ਘਰੇਲੂ ਵਿਵਾਦ ਦੇ ਚਲਦਿਆਂ ਆਪਣੇ ਹੀ ਪੁੱਤਰ ਤੇ ਪਤਨੀ ਨੂੰ ਗੋਲੀ ਮਾਰੀ ਗਈ ਹੈ, ਜਿਸ ਤੋਂ ਬਾਅਦ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਬੇਹੱਦ ਮੰਦਭਾਗੀ ਖਬਰ ਇੱਕ ਪਾਸੇ, ਤਾਂ ਉੱਥੇ ਹੀ ਘਰੇਲੂ ਵਿਵਾਦ ਦੇ ਚਲਦਿਆਂ ਸਾਬਕਾ ਫੌਜੀ ਦੇ ਵੱਲੋਂ ਆਪਣੇ ਹੀ ਪਰਿਵਾਰਕ ਮੈਂਬਰਾਂ ਦਾ, ਪਤਨੀ ਤੇ ਪੁੱਤਰ ਦਾ ਜੋ ਕੀ ਹੈ ਗੋਲੀਆਂ ਮਾਰੀਆਂ ਗਈਆਂ ਨੇ, ਤਾਂ ਜਿਸ ਤੋਂ ਬਾਅਦ ਪੁੱਤਰ ਦੀ ਮੌਤ ਹੋ ਗਈ ਹੈ। ਸੋ Amritsar ਦੇ ਮਜੀਠਾ ਰੋਡ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਸੋ ਸਾਬਕਾ ਫੌਜੀ ਦੇ ਵੱਲੋਂ ਆਪਣੀ ਪਤਨੀ ਤੇ ਪੁੱਤਰ ਨੂੰ ਗੋਲੀ ਮਾਰੀ ਗਈ ਹੈ। ਸੋ ਇੱਕ ਵਿਅਕਤੀ ਦੀ ਇਸ ਦੇ ਵਿੱਚ ਮੌਤ ਹੋਈ ਹੈ, ਜੋ ਪੁੱਤਰ ਦੀ ਮੌਤ ਹੋ ਗਈ ਹੈ। ਸੋ ਘਰੇਲੂ ਵਿਵਾਦ ਦੇ ਚਲਦਿਆਂ ਦੱਸਦੇ ਕਿ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜੋ ਸਦਰ ਥਾਣੇ ਦੇ ਬਾਹਰ ਇਹ ਦਿਨ ਦਹਾੜੇ ਗੋਲੀਆਂ ਚੱਲੀਆਂ ਨੇ। ਮਹਿਜ਼ ਹੁਣ Police ਦੇ ਵੱਲੋਂ ਅਗਲੇਰੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ 2 ਤੋਂ 3 ਰਾਊਂਡ ਫਾਇਰਿੰਗ ਹੋਈ ਹੈ। ਸੋ ਘਰੇਲੂ ਵਿਵਾਦ ਦੇ ਚਲਦਿਆਂ ਸਾਬਕਾ ਫੌਜੀ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ Amritsar ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਸੋ ਆਪਣੇ ਹੀ ਪਰਿਵਾਰਕ ਮੈਂਬਰਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ ਸਾਬਕਾ ਫੌਜੀ ਦੇ ਵੱਲੋਂ। ਹਾਲਾਂਕਿ ਜਿਸ ਕਦਰ ਕਿਹਾ ਜਾਂਦਾ ਹੈ ਕਿ ਸਾਬਕਾ ਫੌਜੀ ਨੇ, ਹਾਲਾਂਕਿ ਉਹਨਾਂ ਦੇ ਕੋਲ ਆਪਣੇ ਜੋ ਲਾਇਸੈਂਸ ਹਥਿਆਰ ਹੁੰਦੇ ਨੇ, ਪਰ ਜੋ ਆਪਣਾ ਗੁੱਸੇ ਦੇ ਵਿੱਚ ਜੋ ਜਿਸ ਕਦਰ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਹਾਲਾਂਕਿ ਕਈ ਵਾਰ ਵੇਖਣ ਨੂੰ ਮਿਲਿਆ ਜੋ ਸਾਬਕਾ ਫੌਜੀ ਦੇ ਨੇ ਆਪਣੇ ਪੇਸ਼ੈਂਸ ਲੈਵਲ ਤੇ ਕੰਟਰੋਲ ਨਹੀਂ ਕਰ ਪਾਉਂਦੇ ਨੇ, ਜਿਸ ਤੋਂ ਬਾਅਦ ਕਈ ਛੋਟੀ ਮੋਟੀ ਗੱਲਾਂ ਤੋਂ ਬਾਅਦ ਉਹਨਾਂ ਦੇ ਵੱਲੋਂ ਤਮਾਮ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਉੱਥੇ Amritsar ਤੋਂ ਇਹ ਤਸਵੀਰ ਹੈ, ਜਿੱਥੇ ਮਜੀਠਾ ਰੋਡ ਤੇ ਫਾਇਰਿੰਗ ਹੋਈ ਹੈ। ਹਾਲਾਂਕਿ ਤਸਵੀਰਾਂ ਇਹ ਸਾਹਮਣੇ ਆਈਆਂ ਨੇ, Police ਦੇ ਵੱਲੋਂ ਤਮਾਮ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਅਗਲੇਰੀ ਕਾਰਵਾਈਆਂ ਜੋ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਸ ਕਦਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, 2 ਤੋਂ 3 ਰਾਊਂਡ ਫਾਇਰਿੰਗ ਹੋਏ ਨੇ ਇਸ ਮਾਮਲੇ ਦੇ ਵਿੱਚ। ਸੋ ਸਾਬਕਾ ਫੌਜੀ ਨੇ ਘਰੇਲੂ ਵਿਵਾਦ ਦੇ ਚਲਦੇ ਆਪਣੀ ਹੀ ਪਤਨੀ ਤੇ ਪੁੱਤਰ ਤੇ ਗੋਲੀਆਂ ਵਰਾਈਆਂ ਨੇ। ਸੋ ਸਦਰ ਥਾਣੇ ਦੇ ਬਾਹਰ ਦਿਨ ਦਹਾੜੇ ਗੋਲੀ ਚੱਲੀ ਹੈ। ਫਿਲਹਾਲ ਤਸਵੀਰਾਂ, Police ਦੇ ਵੱਲੋਂ ਹੁਣ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ 2 ਤੋਂ 3 ਰਾਊਂਡ ਫਾਇਰ ਕੀਤੇ ਗਏ ਨੇ, Police ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੋ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆਈ ਹੈ Amritsar ਦੇ ਮਜੀਠਾ ਰੋਡ ਤੇ ਫਾਇਰਿੰਗ ਦੀ ਖਬਰ। ਹਾਲਾਂਕਿ ਹੁਣ Police ਦੇ ਵੱਲੋਂ ਤਮਾਮ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਤਸਵੀਰਾਂ ਇੱਕ ਪਾਸੇ, ਜਿੱਥੇ ਹੁਣ Police ਜਾਂਚ ਪੜਤਾਲ ਕਰ ਰਹੀ ਹੈ, ਮਾਮਲੇ ਦੀ ਅਗਲੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਮਜੀਠਾ ਰੋਡ ਤੇ ਗੋਲੀਆਂ ਚੱਲੀਆਂ ਨੇ, ਫਾਇਰਿੰਗ ਦੇ ਵਿੱਚ ਪੁੱਤਰ ਦੀ ਮੌਤ ਹੋ ਗਈ ਹੈ।
ਸੋ ਸਦਰ ਥਾਣੇ ਦੇ ਬਾਹਰ ਦਿਨ ਦਹਾੜੇ ਫਾਇਰਿੰਗ ਦੀ ਵਾਰਦਾਤ। ਸੋ ਸਾਬਕਾ ਫੌਜੀ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ। ਮਹਿਜ਼ ਪੂਰੀ ਕੀ ਕੁਝ ਘਟਨਾ ਰਹੀ ਹੈ, ਕੀ ਕੁਝ ਕਾਰਨ ਰਹੇ ਨੇ, ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ। ਜੋ ਗੱਲਬਾਤ ਕਰਾਂਗੇ ਸਾਡੇ ਸਹਿਯੋਗੀ ਦੇ ਨਾਲ, ਪੂਰਾ ਜਾਂਚ ਕਰਾਂਗੇ, ਪੂਰੀ ਪੜਤਾਲ ਜੋ ਕਿ ਇੱਕ ਪਾਸੇ Police ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਸੋ ਤਮਾਮ ਸਵਾਲ ਵੀ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਕਦਰ ਆਪਣੇ ਹੀ ਪਰਿਵਾਰਕ ਮੈਂਬਰਾਂ ਤੇ ਗੋਲੀਆਂ ਚਲਾਉਣ ਦੇ ਲਈ ਇੱਕ ਇਨਸਾਨ ਮਜਬੂਰ ਹੋਇਆ ਹੈ। ਸਾਬਕਾ ਫੌਜੀ ਜਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਕੀ ਕਾਰਨ ਰਹੇ? ਸੋ ਸਾਬਕਾ ਫੌਜੀ ਦੇ ਵੱਲੋਂ ਜਿਸ
ਤੁਹਾਡੇ ਸਹੁਰੇ ਵੱਲੋਂ ਹਮਲਾ ਕੀਤਾ ਗਿਆ?
ਹਾਂ, ਸਹੁਰੇ ਨੇ ਹਮਲਾ ਕੀਤਾ।
ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਸਹੁਰਾ ਮੇਰਾ ਇਕੱਲਾ ਸੀ।
ਅੱਛਾ।
ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ, ਮੇਰੀ ਸੱਸ ਗਈ, ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਵੀ?
ਹਾਂਜੀ, ਕੁੱਟਦਾ ਮਾਰਦਾ ਸੀ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ। ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਨੇ?
ਕਿੰਨੀਆਂ ਗੋਲੀਆਂ ਚੱਲੀਆਂ ਸੀ?
ਤਿੰਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ? ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ। ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਡੈਥ ਹੋ ਗਈ ਆ?
ਡੈਥ ਹੋ ਗਈ, ਉੱਥੇ ਹੋ ਗਈ ਸੀ।
ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ। ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਪੰਜ ਕੋਰਟ 'ਚ ਕੇਸ।
ਅੱਜ ਜਿਹੜੇ ਮਸਲੇ ਦੇ ਵਿੱਚ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ। ਅੱਠ ਸ਼ੁਰੂ ਤੋਂ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ?
ਖਰਚਾ ਨਹੀਂ, 1000 ਰੁਪਈਆ ਇੱਕ ਵਾਰ ਆਇਆ, 1000 ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਸੀਂ ਦੱਸਦੇ ਪਏ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਜਿਹੜੀ ਪਿਸਟਲ ਚਲਾਈ ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜਿਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ।
ਹਾਂਜੀ, ਤਰਸੇਮ ਸਿੰਘ ਨਾਂ ਦਾ ਬੰਦਾ ਜੀ, ਇਹ CRPF ਤੋਂ ਰਿਟਾਇਰ ਹੈ ਜੀ। ਇਹਨੇ ਆਪਣੀ ਫੈਮਿਲੀ ਨਾਲ ਇਹਦਾ ਡਿਸਪਿਊਟ ਚੱਲ ਰਿਹਾ ਤੇ ਦਰਖਾਸਤ ਦੇਣ ਆਏ ਸੀ ਜੀ ਥਾਣੇ ਦੇ ਬਾਹਰ, ਥਾਣੇ ਸਦਰ ਦੇ ਬਾਹਰ, ਤੇ ਇੱਥੇ ਇਹਨੇ ਆਪਣੀ ਫੈਮਿਲੀ ਜਿਹੜੀ ਪਹਿਲੀ ਆ ਉਹਨਾਂ ਤੇ ਗੋਲੀ ਚਲਾ ਦਿੱਤੀ ਹੈ ਜੀ। ਤੇ ਇਹਦੇ ਵਿੱਚ ਇਹਨਾਂ ਦੇ ਤਿੰਨੇ ਜਿਹੜੇ, ਇੱਕ ਵਾਈਫ ਜਿਹੜੀ, ਇੱਕ ਬੇਟਾ ਤੇ ਇੱਕ ਉਹਨਾਂ ਦੀ ਨੂੰਹ ਜਿਹੜੀ ਉਹ ਜ਼ਖਮੀ ਹੋਇਆ ਜੀ। ਬੇਟੇ ਦੀ ਹਾਲਤ ਕਾਫੀ ਸੀਰੀਅਸ ਹੈ ਜੀ, ਬਾਕੀ ਮੌਕੇ ਤੇ ਜਾ ਕੇ ਪਤਾ।
ਤਿੰਨੇ ਜ਼ਖਮੀ ਹੋਏ?
ਹਾਂਜੀ, ਤਿੰਨਾਂ ਤੇ ਗੋਲੀ ਲੱਗੀ ਹੈ ਜੀ।
ਹਾਂਜੀ, ਕਾਫੀ ਇਹ ਨਾ ਤੰਗ ਜਾਂ ਪਰੇਸ਼ਾਨ ਹੋਣਗੇ ਮੈਂਟਲੀ, ਜਿਹਦੇ ਕਰਕੇ ਇਹਨਾਂ ਨੇ।
ਲਾਇਸੈਂਸੀ ਵੈਪਨ ਹੈ ਜੀ?
ਹਾਂਜੀ, ਲਾਇਸੈਂਸ ਹੀ, ਬਾਕੀ ਵੈਰੀਫਾਈ ਕਰਦੇ ਆ ਜੀ, ਅਜੇ ਤੇ ਮੌਕੇ ਤੇ ਆਏ। ਇਹ ਬਲੱਗਣ ਪਿੰਡ ਹੈ ਜੀ ਪੁਰਾਣਾ, ਹੁਣ ਇੱਥੇ ਨਹਿਰੂ ਕਲੋਨੀ ਰਹਿੰਦੇ ਆ ਜੀ, ਥਾਣਾ ਸਦਰ ਦਾ ਏਰੀਆ। ਹਾਂਜੀ।
ਹਾਂਜੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਮਜੀਠਾ ਰੋਡ ਥਾਣੇ ਲੈ ਗਏ ਆ ਜੀ।
ਕਿੰਨੇ ਲੋਕ ਇੰਜਰਡ ਹੋਏ ਜਿਹੜੇ
ਨਹੀਂ, ਫਿਲਹਾਲ ਹਲੇ ਕੋਈ ਇੰਜਰਡ ਦਾ ਨਹੀਂ ਆਇਆ ਜੀ। ਇੱਕ ਜਿਹੜਾ ਹੈਗਾ ਕ੍ਰਿਟੀਕਲੀ ਇੰਜਰਡ, ਉਹਨਾਂ ਦਾ ਸਾਨੂੰ ਪਤਾ ਲੱਗਿਆ। ਬਾਕੀ ਇਨਵੈਸਟੀਗੇਸ਼ਨ is still on. ਅਸੀਂ ਡਾਕਟਰਸ ਦੇ ਨਾਲ ਇਨ ਟੱਚ ਹਾਂ। ਜਿਵੇਂ ਸਾਨੂੰ ਜੋ ਇਨਫੋਰਮੇਸ਼ਨ ਮਿਲਦੀ ਹੈ, because it's a recent event, ਤੁਹਾਨੂੰ ਅਸੀਂ ਪਾਸ ਔਨ ਕਰ ਦੇਵਾਂਗੇ ਜੀ।
ਲਾਇਸੈਂਸੀ ਵੈਪਨ ਸੀ?
ਹਾਂ, ਵੈਪਨ ਲਾਇਸੈਂਸ ਜੀ।
ਕਿੰਨੇ ਲੋਕ ਐਡਮਿਟ ਹੈ ਤੇ ਕਿੰਨੇ ਰਾਉਂਡ ਫਾਇਰ ਹੋਏ ਆ?
ਹਾਂਜੀ, ਤਰਸੇਮ ਸਿੰਘ ਜੀ ਦਾ। ਉਹੀ ਅਸੀਂ ਕਹਿ ਰਹੇ ਹਾਂ ਕਿ ਵੈਪਨ ਹਲੇ ਤਾਂ ਕੀ ਹੈ, ਅੰਡਰ ਗੋਇੰਗ ਟ੍ਰੀਟਮੈਂਟ ਹੈ। ਫਿਰ ਸਾਨੂੰ ਡਾਕਟਰ ਦੱਸਣਗੇ ਕਿ ਕਿੰਨੇ ਰਾਉਂਡਸ ਵਿੱਚ ਫਾਈਂਡ ਹੋਏ ਆ। ਇੱਕ ਤਾਂ ਚੱਲੇ ਹੀ ਹੈ ਜਿਹੜਾ ਉਹਦੇ ਲੱਗਿਆ ਹੀ ਹੈ, ਉਹ ਅਸੀਂ ਪੁਸ਼ਟੀ ਕਰ ਸਕਦੇ ਹਾਂ, ਬਟ ਜਿਹੜਾ ਉਹ ਡਾਕਟਰਸ ਹੁਣ ਜਿਹੜੇ ਹੈਗੇ ਉਹ ਵੈਰੀਫਾਈ ਕਰਨਗੇ ਕਿ ਕਿੰਨੀਆਂ ਗੋਲੀਆਂ ਲੱਗੀਆਂ ਜੀ।
ਤਿੰਨੋਂ ਇੰਜਰਡ ਹੈ, ਪੂਰੀ ਫੈਮਿਲੀ ਆਪਣੀ ਤੇ?
ਨਹੀਂ, ਜਿਹੜਾ ਇੱਕ ਕ੍ਰਿਟੀਕਲ ਇੰਜਰਡ ਹੈ, ਹਲੇ ਸਾਨੂੰ ਉਹਦਾ ਬਾਰੇ ਪੱਕਾ ਪਤਾ ਹੈਗਾ ਜੀ। I won't give you lucid comments. ਹਾਂ, 32 ਬੋਰ ਦਾ ਹੈ ਜੀ ਇਹ। ਨਹੀਂ, ਪਿਸਟਲ ਹੈਗਾ ਜੀ 32 ਬੋਰ ਦਾ ਜਿਹੜਾ ਹੈਗਾ। ਹਾਂਜੀ।
ਉਸ ਨੂੰ ਓਕੇ ਗ੍ਰਿਫਤਾਰ ਕਰ ਲਿਆ?
ਹਾਂਜੀ, ਗ੍ਰਿਫਤਾਰ ਕਰ ਲਿਆ ਜੀ।